ਨੀਗਾ ਬਾਹਰ ਚਾੜ੍ਹਦੇ ਆ, ਹੱਥੀਂ ਚਾੜ੍ਹਦੇ ਆ। ਜੇ ਉਹੋ ਜਿਹੇ ਹਾਲਾਤ ਨਾ ਹੋਣ, ਕਿਹਦਾ ਜੀ ਕਰਦਾ ਕੱਲਾ ਕੱਲਾ ਪੁੱਤ ਬਾਈ ਬਾਹਰ ਚਾੜ੍ਹਨ ਨੂੰ? ਤੇ ਕਿਹੜੀ ਮਾਂ ਦਾ ਜੀ ਕਰਦਾ ਵੀ ਮੇਰਾ ਪੁੱਤ ਨਸ਼ੇ ਤੇ ਲੱਗ ਜੇ? ਹਾਲਾਤ ਪੈਦਾ ਹੁੰਦੇ ਆ, ਹਾਲਾਤ ਬੰਦੇ ਨੂੰ ਧੱਕਦੇ ਆ ਉਧਰ ਨੂੰ। ਬੰਦਾ ਆਪਦੇ ਆਪ ਨਹੀਂ ਜਾਂਦਾ। ਬੈਠੀਆਂ ਸਾਡੀਆਂ ਮਾਵਾਂ ਭੈਣਾਂ, ਕਹਿ ਦੇਣ ਇਹਨਾਂ ਦਾ ਜੀ ਕਰਦਾ ਯਾਰ ਬਾਈ ਸਾਡਾ ਪੁੱਤ ਚਿੱਟੇ ਤੇ ਲੱਗ ਜੇ? ਉਹ ਘਰਾਂ ਦੇ ਘਰ ਖਾ ਗਿਆ, ਆਪਦੇ ਘਰ ਦੇ ਜੰਗਲੇ ਨਹੀਂ ਛੱਡਦਾਗਾ, ਆਪਦੇ ਘਰ ਦੀਆਂ ਜੋੜੀਆਂ ਨਹੀਂ ਛੱਡਦਾ। ਤੇ ਜੇ ਕਿਸੇ ਵੀਰ ਮੇਰੇ ਭਰਾ ਦੇ ਮਾੜੀ ਮੋਟੀ ਪਤਾ ਹੋਵੇ, ਨਾ ਹੋਵੇ ਤਾਂ ਪੈਲੀ ਵੀ ਨਹੀਂ ਛੱਡਦਾ ਬਾਈ। ਘਰਾਂ ਦੇ ਘਰ ਖਾ ਗਿਆ। ਖਾਲੀ ਕਰਾਏ ਕਿਹਨਾਂ ਨੇ ਆ? ਇਹਨਾਂ ਸਰਕਾਰਾਂ ਨੇ। ਜਿਹੜੀ ਸਰਕਾਰ ਤੇ 92 ਐਮਐਲਏ ਜਿਤਾਏ ਸੀ ਨਾ, ਉਹਨੇ ਕਿਹਾ ਸੀ ਮੈਂ ਇੱਕ ਮਹੀਨੇ 'ਚ ਲੱਕ ਤੋੜ ਦੂੰ। ਬਾਈ, ਉਹਨੇ ਨਸ਼ੇ ਦਾ ਲੱਕ ਨਹੀਂ ਕਿਹਾ ਸੀ, ਉਹਨੇ ਤੁਹਾਡੀ ਨੌਜਵਾਨੀ ਦਾ ਕਿਹਾ ਸੀ। ਆਪਾਂ ਭੋਲੇ ਸੀ ਜਿਹੜੇ ਉਲਟ ਸਮਝ ਗਏ ਵੀ ਜਿਹੜੀ ਨਸ਼ੇ ਦਾ ਲੱਕ ਤੋੜ ਦੂੰ। ਇਹ ਨਸ਼ੇ ਦਾ ਲੱਕ ਤੋੜਨ ਨੂੰ ਨਹੀਂ ਬਾਈ ਉਹਨੇ ਕਿਹਾ ਸੀ। ਉਹਨੇ ਕਿਹਾ ਤੁਹਾਡੇ ਨੌਜਵਾਨੀ ਦਾ ਲੱਕ ਤੋੜ ਦੂੰ, ਨਸ਼ਾ ਨਹੀਂ ਉਹਨੇ ਕਿਹਾ ਸੀ ਮੈਂ ਖਤਮ ਕਰ ਦੂੰ। ਆਪਾਂ ਸੁਣਨ 'ਚ ਗਲਤ ਸੁਣਿਆ, ਉਹਨੇ ਕਿਹਾ ਤੁਹਾਡੀ ਨੌਜਵਾਨੀ ਖਤਮ ਕਰੂੰ ਮੈਂ। ਕੀਤੀ ਆ। ਉਹ ਸਾਨੂੰ ਆਪਣਾ ਕਰਿਆਨੇ ਦੀ ਸਮਾਨ ਦੂਜਾ ਲੈਣਾ ਮੁਸ਼ਕਲ ਆ, ਪਰ ਬਾਈ ਚਿੱਟਾ ਤੁਹਾਨੂੰ ਘਰੀਂ ਜ਼ਰੂਰੀ ਹੁੰਦਾ ਵਾ, ਹਰ ਇੱਕ ਕਰਿਆਨੇ ਦੀ ਦੁਕਾਨ ਤੇ। ਕਿਹਨੇ ਪੈਦਾ ਕੀਤਾ ਬਾਈ? ਉਹ ਕੀ ਗੱਲ ਆ, ਮੈਂ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾਗਾ। ਜੇ ਮੈਂ ਕਹਿੰਦਾ ਨਸ਼ੇ ਨੂੰ ਪ੍ਰਮੋਟ ਕਰਦਾ, ਰਾਜਸਥਾਨ ਆ ਬਾਈ। ਕੀ ਗੱਲ ਆ ਯਾਰ, ਉੱਥੇ ਡੋਡੇ ਲੀਗਲ ਆ, ਇੱਥੇ ਅਨਲੀਗਲ ਕਿਉਂ ਆ? ਕੀ ਆ ਯਾਰ, ਤੁਸੀਂ ਸਮਝੇ ਨਹੀਂ ਆਪਾਂ ਹਜੇ ਤਾਈਂ। ਹਮਲਾ ਕੀ ਆ? ਹਮਲਾ ਸਾਡੀ ਫਸਲ ਤੇ ਨਸਲ ਤੇ ਆ। ਨਸਲ ਸਾਡੀ ਨਸ਼ੇ ਚਿੱਟੇ ਨੇ ਖਰਾਬ ਕੀਤੀ ਆ। ਜੇ ਉੱਥੇ ਡੋਡੇ ਵੇਚਣੇ ਲੀਗਲ ਆ, ਇੱਥੇ ਅਨਲੀਗਲ ਕਿਉਂ ਆ ਬਾਈ? ਕੀ ਗੱਲ ਆ ਬਾਈ? ਉਹ ਸਾਡਾ